ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਬੱਚਾ ਖੜਾ ਜੀ, ਬੱਚੇ ਦਾ ਨਾਮ ਆ ਹਰਮਨ। ਇਹ ਆਪਣਾ ਪਿੰਡ ਸੁਰ ਸਿੰਘ ਦੱਸ ਰਿਹਾ ਤੇ ਇਸ ਵਕਤ ਜੋਤੀ ਸਰੂਪ ਗੁਰੂ ਘਰ ਦੇ ਲਾਗੇ ਜਿਹੜਾ ਹੈਗਾ ਇਹ ਬੱਚਾ ਖੜਾ। ਇਹ ਉਹਦੀ ਫੈਮਿਲੀ ਤੋਂ ਕਿਤੇ ਔਟਲ ਗਿਆ ਹੈਗਾ, ਪਾਸੇ ਹੋ ਗਿਆ ਬੱਚਾ। ਤੇ ਇਹ ਪੁਲਿਸ ਵਾਲੇ ਭਾਈ ਸਾਹਿਬ ਨੇ, ਇਹਨਾਂ ਨੇ ਇੱਥੇ ਬੱਚੇ ਨੂੰ ਆਪਣੇ ਕੋਲ ਖੜਾਇਆ ਹੋਇਆ ਹੈਗਾ। ਜੇਕਰ ਕੋਈ ਵੀ ਵੀਰ ਇਸ ਬੱਚੇ ਨੂੰ ਜਾਣਦਾ ਤਾਂ ਇਸ ਦੇ ਪਰਿਵਾਰ ਦੇ ਨਾਲ ਸੰਪਰਕ ਕਰਿਓ ਤਾਂ ਕਿ ਬੱਚਾ ਪਰਿਵਾਰ ਤੱਕ ਪਹੁੰਚ ਸਕੇ। ਤੁਸੀਂ ਦੇਖ ਸਕਦੇ ਆ ਸੁਰ ਸਿੰਘ ਤੇ ਤੁਸੀਂ ਦੇਖ ਸਕਦੇ ਹੋ ਕਿ ਆਹ ਜਿਹੜੀ ਹੈਗੀ ਆ ਯੂਨੀਵਰਸਿਟੀ ਪਾਰਕਿੰਗ ਹੈ ਇੱਧਰ ਤੇ ਆਹ ਗੁਰੂ ਘਰ ਕਿਹੜਾ ਜੀ?
ਬਾਬਾ ਸੂਰਾਪੁਰੀ ਦਾ ਡੇਰਾ।
ਹਾਂਜੀ?
ਬਾਬਾ ਸੂਰਾਪੁਰੀ ਦਾ ਡੇਰਾ।
ਬਾਬਾ ਸੂਰਾਪੁਰੀ ਦਾ ਡੇਰਾ ਜੀ ਸਾਹਮਣੇ ਤੇ ਆਹ ਚੰਡੀਗੜ੍ਹ ਰੋਡ ਤੇ ਇੱਧਰ ਜੋਤੀ ਸਰੂਪ ਗੁਰੂ ਘਰ ਆ ਜੀ ਸਾਹਮਣੇ। ਤੇ ਇੱਥੇ ਆ ਪੁਲਿਸ ਵਾਲੇ ਵੀਰ ਦੇ ਕੋਲੇ ਬੱਚਾ ਖੜਾ ਗਾ। ਇਹ ਵੱਧ ਤੋਂ ਵੱਧ ਬੇਨਤੀ ਕਰਦੇ ਕਿ ਸ਼ੇਅਰ ਕਰਿਓ ਇਸ ਵੀਡੀਓ ਨੂੰ ਤਾਂ ਕਿ ਜਿਹੜਾ ਬੱਚਾ ਹੈਗਾ ਇਹ ਉਹਨਾਂ ਦੇ ਮਾਪਿਆਂ ਤੱਕ ਪਹੁੰਚ ਸਕੇ। ਹਾਂਜੀ ਪੁੱਤ।
ਮਿੱਟੀ ਵਾਲਾ ਰੋਡ। ਅੱਛਾ, ਅੱਛਾ।
ਅੱਛਾ, ਤੇਰੇ ਪਾਪੇ ਦਾ ਕੀ ਨਾਮ ਪੁੱਤ?
ਗੁਰਵਿੰਦਰ।
ਹੈਂ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ।
ਹਾਂ।
ਮੰਮੀ ਦਾ ਨਾਮ?
ਰਾਜਵੀਰ ਕੌਰ।
ਰਾਜਵੀਰ ਕੌਰ। ਦਾਦੇ ਦਾ ਨਾਮ?
ਮੈਨੂੰ ਨਹੀਂ ਪਤਾ।
ਤੈਨੂੰ ਨਹੀਂ ਪਤਾ। ਤੇ ਵੀਰੋ, ਇਹ ਬੱਚਾ ਹੈਗਾ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜਿਹੜਾ ਬੱਚਾ ਹੈਗਾ ਆਪਣੇ ਪਰਿਵਾਰ ਤੱਕ ਪਹੁੰਚ ਸਕੇ। ਤੇ ਇਹ ਵੀਰ ਹੁਣੀ ਪੁਲਿਸ ਮੁਲਾਜ਼ਮ ਨੇ, ਬਹੁਤ ਵੱਡੀ ਇਹਨਾਂ ਦੀ ਯਾਨੀ ਕਿ ਸੇਵਾ ਕੀ ਹੈ ਕਿ ਬੱਚੇ ਨੂੰ ਇਹਨਾਂ ਨੇ ਆਪਣੇ ਕੋਲ ਇੱਥੇ ਖੜਾਇਆ ਹੋਇਆ ਪਿਆਰ ਨਾਲ।
ਚੌਥ ਪਿੰਡ।
ਅੱਛਾ, ਕਿਹੜਾ ਚੌਥ ਪਿੰਡ ਵੀ ਕੋਲ ਆ ਕੋਈ?
ਚੌਥ ਜਾਣਾ, ਚੌਥ ਚੱਲ ਜਾਣਾ ਪਿੰਡ।
ਅੱਛਾ, ਚੌਥ ਚੱਲ ਜਾਣਾ ਪਿੰਡ।
ਅੱਛਾ।
ਇਹ ਮੇਲਾ ਵੇਖਣ ਆਏ ਸੀ, ਹੈਂ?
ਪੁੱਤ, ਕਿਹਦੇ ਨਾਲ ਆਇਆ ਸੀ ਤੂੰ?
ਮੰਮਾ ਨਾਲ।
ਮੰਮਾ ਨਾਲ? ਤੇ ਪਾਪਾ ਵੀ ਨਹੀਂ ਆਇਆ ਕੋਈ ਹੋਰ? ਪਰਿਵਾਰ ਚ ਕੋਈ ਨਹੀਂ ਆਇਆ?
ਪਾਪਾ ਤੇ ਗੱਡੀ ਚਲਾਉਂਦੇ ਪਾਪਾ।
ਓਏ ਹੋਏ। ਤੇ ਕੋਈ ਨਾ ਪੁੱਤਰ, ਆਪਾਂ ਲੱਭ ਲਿਆ ਤੇਰੇ ਪਰਿਵਾਰ ਨੂੰ, ਠੀਕ ਆ? ਸੋ ਵੀਰੋ, ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਬੱਚਾ ਜਿਹੜਾ ਆਪਣੇ ਪਰਿਵਾਰ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।